ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ LIVE ਦੇ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਹੈਲੋ, ਹਾਂਜੀ, ਗੁੱਡ ਮਾਰਨਿੰਗ ਹਰਬਾਜ਼ ਸਿੰਘ ਜੀ, ਕਿਵੇਂ ਹੋ? ਠੀਕ ਠਾਕ ਹੋ? ਕੀ ਹਾਲ ਚਾਲ ਹੈ? ਮੈਂ ਵਧੀਆ, ਤੁਸੀਂ ਦੱਸੋ ਤੁਸੀਂ ਕਿਵੇਂ ਹੋ? ਮੇਰੇ ਨਾ ਚਸ਼ਮੇ ਨਹੀਂ ਸਾਫ਼ ਹੋਈ ਹੈਗੀ ਅੱਜ, I don't know, ਨਜ਼ਰ ਲਾਤੀ ਮੇਰੇ ਚਸ਼ਮੇ ਨੂੰ ਸਾਰਿਆਂ ਨੇ ਕਹਿ ਕਹਿ ਕੇ ਵੀ ਬਹੁਤ ਸੋਹਣੇ। ਹੋਰ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਜਿਨ੍ਹਾਂ ਦੇ ਅੱਜ ਮਾਰਨਿੰਗ ਹੋਈ ਆ ਹੁਣ। Okay, good, I am also fine. Okay ਜੀ, ਓਕੇ, ਸਹੀ ਹੈ ਜੀ, ਸਹੀ ਹੈ। ਹੋਰ ਚਾਹ ਪਾਣੀ ਪੀ ਲਿਆ ਹਰਬਾਜ਼ ਜੀ? ਹੈਲੋ ਕੈਪਟਨ ਅਮਰੀਕਾ ਜੀ, ਗੁੱਡ ਮਾਰਨਿੰਗ, ਕਿਵੇਂ ਹੋ? ਠੀਕ ਹੋ ਤੁਸੀਂ? ਹੋਰ ਦੱਸੋ, ਕੱਲ੍ਹ ਦਾ ਦਿਨ ਕਿਵੇਂ ਗਿਆ ਸਾਰਿਆਂ ਦਾ? ਵਧੀਆ ਸੀ? ਕਾਫੀ, ਓਕੇ ਜੀ, ਓਕੇ, ਸਹੀ ਹੈ, ਸਹੀ ਹੈ। ਤੁਸੀਂ ਕੈਪਟਨ ਅਮਰੀਕਾ ਜੀ ਕੁਛ ਖਾ ਪੀ ਲਿਆ?
ਬਲੈਕ ਡੇ, ਹਾਂਜੀ ਹਾਂਜੀ ਹਰਬਾਜ ਸਿੰਘ ਜੀ, ਕੱਲ੍ਹ ਸੀਗਾ ਬਲੈਕ ਡੇ ਸੀਗਾ, ਆਈ ਨੋ that. Ki plan ਹੈ ਫਿਰ ਅੱਜ ਦਾ? ਹੈਲੋ ਸ਼ਿਵਮ ਕੁਮਾਰ ਜੀ, ਕਿਵੇਂ ਹੋ, ਕਿੱਥੋਂ ਤੁਸੀਂ? ਹੈਪੀ ਸ਼ਿਵਰਾਤਰੀ ਜੀ। ਅੱਜ ਸ਼ਿਵਰਾਤਰੀ ਹੈ ਅਮਰੀਕਾ, ਕੈਪਟਨ ਅਮਰੀਕਾ ਜੀ। ਗਾਇਸ, ਸਾਰੇ ਜਣੇ LIVE ਨੂੰ LIKE ਕਰ ਦਿਆ ਕਰੋ। ਜਦੋਂ ਹੀ ਤੁਸੀਂ LIVE ਦੇ ਵਿੱਚ ਆ ਜਾਣਾ ਨਾ, LIVE ਨੂੰ LIKE ਕਰ ਦਿਆ ਕਰੋ। ਵਧੀਆ ਹੈ ਤੁਸੀਂ? ਮੈਂ ਵੀ ਵਧੀਆ ਜੀ, ਵਧੀਆ। ਹਾਂਜੀ, ਸ਼ਿਵਰਾਤਰੀ ਹੈ ਜੀ ਅੱਜ। ਓਕੇ ਓਕੇ, ਹੈਪੀ ਸ਼ਿਵਰਾਤਰੀ ਜੀ ਸਾਰਿਆਂ ਨੂੰ। ਤੇ ਗਾਈਜ਼, ਕਿਹਨੂੰ ਸ਼ਿਵਰਾਤਰੀ ਦਾ ਮਤਲਬ ਪਤਾ ਹੈ ਕਿ ਕਿਉਂ ਮਨਾਈ ਜਾਂਦੀ ਹੈ? ਮੈਨੂੰ ਦੱਸੋਗੇ ਜਰਾ ਕਮੈਂਟ ਦੇ ਵਿੱਚ, because ਮੈਂ ਸ਼ੋਰ ਨਹੀਂ ਹੈਗੀ ਇਸ ਚੀਜ਼ ਬਾਰੇ, that is why. Same to you, thank you so much Harbaz Singh ji. ਤੁਸੀਂ ਡਿਨਰ ਕਰ ਲਿਆ? ਹਾਂਜੀ ਹਾਂਜੀ ਹਰਪਾਲ ਸਿੰਘ ਜੀ, ਹੁਣੇ ਕੀਤਾ ਆਪਾਂ ਡਿਨਰ। ਅੱਜ ਆਪਾਂ ਬਾਹਰੋਂ ਆਰਡਰ ਕੀਤਾ ਸੀਗਾ।